ਆਣੀਓ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀ ਗੈਂਗਸਟਰਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਸ਼੍ਰੀ ਬਰਿੰਦਰ ਸਿੰਘ ਬਰਾੜ ਜੀ ਸਾਡੇ ਐਸਐਸਪੀ ਫਾਜ਼ਲ ਖਾਨ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਡੀਐਸਪੀ ਸਰਦਾਰ ਬਲਕਾਰ ਸਿੰਘ ਡੀਐਸਪੀ ਡੀ ਫਾਜ਼ਲ ਖਾਨ ਤੇ ਉਹਨਾਂ ਦੀ ਟੀਮ ਇੰਸਪੈਕਟਰ ਸੀਆਈਏ ਉਮਰਿੰਦਰ ਸਿੰਘ ਵੱਲੋਂ ਸਪੈਸੀਫਿਕ ਇਨਪੁਟ ਦੇ ਬਹਾਦਰ ਅਕਬਰ ਜਲਾਲਾਬਾਦ ਤੋਂ ਛੱਕੀ ਵਿਅਕਤੀ ਤਿੰਨ ਰਾਉਂਡ ਅਪ ਕਰਕੇ ਰੇਡ ਕਰਕੇ ਉਹਨਾਂ ਤੋਂ ਜਿਹੜੇ ਵੈਪਨ ਰਿਕਵਰ ਕਰਾਏ ਨੇ ਜੀ ਤੇ ਇਹ ਜਿਹੜੇ ਹੈਗੇ ਆ ਤਿੰਨ ਦੋਸ਼ੀ ਅਨਿਲ ਕੁਮਾਰ ਨਿੱਲੂ ਕੁਨਾਲ ਸ਼ਰਮਾ ਤੇ ਪ੍ਰਿੰਸ ਨੂੰ ਗ੍ਰਫਤਾਰ ਕੀਤਾ ਇੱਕ ਕਾਰ ਸਲੈਰੀਓ ਦੋ ਪਿਸਟਲ ਦੋ ਮੈਗਜ਼ੀਨ ਤੇ ਅੱਠ ਜਿੰਦਾ ਕਾਰਤੂਸ ਇਹਨਾਂ ਤੋਂ ਬਰਾਮਦ ਹੋਏ ਸੀ ਦੌਰਾਨੇ ਤਫਤੀਸ਼ ਇੱਕ ਹੋਰ ਦੋਸ਼ਕ ਜਿਹੜਾ ਦੋਸ਼ੀ ਨੂੰ ਰਾਉਂਡ ਅਪ ਕੀਤਾ ਗਿਆ ਜਿਹਦਾ ਨਾਮ ਸੁਖਮੰਦਰ ਸਿੰਘ ਇਹਦੇ ਤੋਂ ਵੀ ਇੱਕ ਪਿਸਟਲ ਸੱਤ ਇੱਕ ਮੈਗਜ਼ੀਨ ਤੇ ਸੱਤ ਰੌਂਦ ਬਰਾਮਦ ਹੋਏ ਆ ਹੁਣ ਤੱਕ ਇਸ ਮੁਕਦਮੇ ਦੇ ਵਿੱਚ ਕੁੱਲ ਜਿਹੜਾ ਹੈਗਾ 21 ਰੋਂਦ ਤੇ ਤਿੰਨ ਪਿਸਤਲ ਬਰਾਮਦ ਹੋ ਚੁੱਕੇ ਨੇ ਇਹ ਤੇ ਇਹਦੇ ਇਹਦੇ ਸਬੰਧ ਦੇ ਵਿੱਚ ਮਕਦਮਾ ਨੰਬਰ 138 ਮਿਤੀ 30/9/2024 ਅਧੀਨ ਤਾਰਾ 2554 ਨਾਟ ਆਮ ਜੈਕਟ ਥਾਣਾ ਸਿਟੀ ਜ ਲਾਲਾਬਾਦ ਦਰਜ ਕੀਤਾ ਗਿਆ ਦੋਸ਼ੀਆਂ ਪਾਸੋਂ ਪੁੱਛ ਕੇ ਚੱਲ ਰਹੀ ਹੈ ਰਿਮਾਂਡ ਦੇ ਵਿੱਚ ਹੋਰ ਵੱਡੀਆਂ ਰਿਕਵਰੀਜ਼ ਹੋਣ ਦੀ ਸਾਨੂੰ ਸੰਭਾਵਨਾ ਹੈ ਇਥੇ ਇਹ ਵੀ ਵਰਣਨਯੋਗ ਹੈ ਪਿਛਲੇ ਇੱਕ ਹਫਤੇ ਦੇ ਵਿੱਚ ਅਸੀਂ ਇਸ ਤਰ੍ਹਾਂ ਹੀ ਪਹਿਲਾਂ ਅਬੂਰ ਦੇ ਵਿੱਚ ਜਿਹੜੇ ਹੈ ਦੋ ਵਿਅਕਤੀ ਗ੍ਰਫਤਾਰ ਕੀਤੇ ਸੀ ਤੇ ਚਾਰ ਪਿਸਟਲ ਬਰਾਮਦ ਕੀਤੀ ਸੀ ਤੇ ਉਹ ਦੋ ਵਿਅਕਤੀ ਵੀ ਰਿਮਾਂਡ 'ਚ ਨੇ ਤੇ ਇਹ ਚਾਰ ਦੋਸ਼ੀ ਵੀ ਰਿਮਾਂਡ 'ਚ ਨੇ ਸੋ ਇਹਨਾਂ ਨੂੰ ਹਰ ਪਹਿਲੂ ਤੋਂ ਨੁਗਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਦਾ ਪਰਪਸ ਕੀ ਸੀ ਕੀ ਇਹ ਕਿਸ ਪਰਪਸ ਲਈ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਇਹ ਇੱਥੇ ਇਲੀਗਲ ਵੈਪਨ ਲੈ ਕੇ ਇਸ ਇਲਾਕੇ ਦੇ ਵਿੱਚ ਕਿਉਂ ਆਏ ਸੀ ਤੋਂ ਇੱਥੇ ਅਸੀਂ ਚੇਤਾਵਨੀ ਵੀ ਦੇਣਾ ਚਾਹਾਂਗੇ ਸ਼ਰਾਰਤੀ ਅਨਸਰਾਂ ਨੂੰ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ ਫਾਜ਼ਲ ਕਾ ਪੁਲਿਸ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਲਈ 24 ਘੰਟੇ ਤਿਆਰ ਹੈ